ਦਿਵਸ ਲੰਘਿਆ ਹੈ। ਹਿੰਦੂਆਂ ਵਾਸਤੇ ਦੀਵਾਲੀ, ਸਿੱਖਾਂ ਦਾ ਬੰਦੀ ਛੋੜ ਦਿਵਸ। ਤੇ ਮਨ ਵਿੱਚ ਆਇਆ ਕੁਝ ਵਿਚਾਰ ਸਾਂਝੇ ਕਰਾਂ ਮੈਂ। ਬੰਦੀ ਛੋੜ ਦਿਵਸ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ 52 ਕਲੀਆਂ ਵਾਲਾ ਚੋਲਾ ਸਵਾਇਆ ਸੀਗਾ ਅਤੇ ਸਮੇਂ ਦੇ ਹਾਕਮ ਨੇ ਆਖਿਆ ਸੀਗਾ ਕਿ ਤੁਸੀਂ ਆਪਣੇ, ਤੁਹਾਡੇ ਚੋਲੇ ਦੇ ਨਾਲ ਸ੍ਰੀ ਹਰਗੋਬਿੰਦ ਸਾਹਿਬ ਜੀ, ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਨੂੰ ਆਖਿਆ ਸੀਗਾ ਕਿ ਤੁਸੀਂ ਆਪਣੇ ਚੋਲੇ ਦੇ ਨਾਲ ਜਿੰਨੇ ਵੀ ਰਾਜੇ ਹੈ ਨਾ, ਤੁਹਾਡੇ ਚੋਲੇ ਨੂੰ ਫੜ ਕੇ ਲੈ ਜਾ ਸਕਦੇ ਨੇ, ਉਹਨਾਂ ਨੂੰ ਤੁਸੀਂ ਆਜ਼ਾਦ ਕਰਾ ਸਕਦੇ ਹੋ। ਤੇ 52 ਕਲੀਆਂ ਦਾ ਚੋਲਾ ਸਵਾਇਆ ਗਿਆ। ਇੱਕ ਇੱਕ ਕਲੀ ਹੈ ਨਾ, ਇੱਕ ਇੱਕ ਰਾਜੇ ਨੇ ਫੜੀ ਅਤੇ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਮਗਰ ਮਗਰ ਉਹਨਾਂ ਨੂੰ ਆਜ਼ਾਦ ਕੀਤਾ ਗਿਆ। ਹੁਣ ਪ੍ਰਭਾਤ ਫੇਰੀਆਂ ਚੱਲ ਰਹੀਆਂ ਹਨ, ਰੋਜ਼ਾਨਾ ਸੰਗਤ ਜੁੜਦੀ ਹੈ, ਰੋਜ਼ਾਨਾ ਸੰਗਤ ਆਉਂਦੀ ਹੈ, ਰੋਜ਼ਾਨਾ ਸੰਗਤ ਹੈ ਨਾ ਜਾਂਦੀ ਹੈ। ਰੋਜ਼ਾਨਾ ਹੀ ਘਰਾਂ ਘਰਾਂ ਵਿੱਚ ਜਾ ਕੇ ਬਹੁਤ ਹੀ ਉੱਚੀ ਉੱਚੀ ਕੀਰਤਨ ਕੀਤਾ ਜਾਂਦਾ ਹੈ। Gurbani ਪੜ੍ਹੀ ਜਾਂਦੀ ਹੈ, ਧਾਰਨਾਵਾਂ ਪੜ੍ਹੀਆਂ ਜਾਂਦੀਆਂ ਹਨ। Gurbani ਦੇ ਨਾਲ ਕੋਈ ਪੰਕਤੀ ਜੋੜ ਕੇ ਸ਼ਬਦ ਗਾਇਨ ਕੀਤੇ ਜਾਂਦੇ ਹਨ, ਕਿਸੇ ਹੋਰ ਪੰਕਤੀ ਨੂੰ ਜੋੜ ਕੇ ਸ਼ਬਦ ਗਾਇਨ ਕੀਤੇ ਜਾਂਦੇ ਹਨ। ਪ੍ਰਭਾਤ ਫੇਰੀ ਸਵੇਰੇ ਸਵੇਰੇ ਜਾਂਦੀ ਹੈ ਸੰਗਤ। ਇੱਕ ਮੈਂ ਸੰਦੇਸ਼ ਦੇਣਾ ਚਾਹਾਂਗਾ ਕਿ ਉਸ ਪ੍ਰਭਾਤ ਫੇਰੀ ਵਿੱਚ ਜਾਂਦੇ ਜ਼ਰੂਰ ਹੋ। ਕਈ ਬੀਬੀਆਂ ਕਹਿੰਦੀਆਂ, "ਮੈਨੂੰ ਟਾਈਮ ਨਹੀਂ ਮਿਲਿਆ, ਮੈਨੂੰ ਟਾਈਮ ਨਹੀਂ ਮਿਲਿਆ।" ਆਪ ਨੂੰ ਗਾਉਣਾ ਭਾਵੇਂ ਬੇਸ਼ੱਕ ਨਾ ਆਉਂਦਾ ਹੋਵੇ, ਫੇਰ ਵੀ ਉਹਨਾਂ ਨੇ ਰੌਲਾ ਪਾਉਣਾ ਹੈ। ਉਹਨਾਂ ਨੇ ਸੰਗੀਤ ਦੀ ਕੋਈ ਜਾਣਕਾਰੀ ਹਾਸਲ ਨਹੀਂ ਕੀਤੀ ਹੁੰਦੀ, ਤਾਂ ਵੀ ਉਹਨਾਂ ਰੌਲਾ ਪਾਉਣਾ ਹੁੰਦਾ ਕਿ ਮੈਨੂੰ ਟਾਈਮ ਨਹੀਂ ਮਿਲਿਆ, ਮੈਨੂੰ ਟਾਈਮ ਨਹੀਂ ਮਿਲਿਆ। ਤੇ ਮਾਈਕ ਖੋਹ ਖੋਹ ਕੇ, ਇੱਥੋਂ ਤੱਕ ਕਿ ਆਸਾ ਦੀ ਵਾਰ ਦੀਆਂ ਪੋਥੀਆਂ ਲੈ ਕੇ ਜਾਂਦੀਆਂ ਹਨ, ਆਸਾ ਦੀ ਵਾਰ ਕਰਦੀਆਂ ਹਨ। ਲੁਧਿਆਣੇ ਸਿਟੀ ਇਨਕਲੇਵ ਦੀ ਗੱਲ ਹੈ। ਤੇ ਆਪਸ ਵਿੱਚ ਗੁੱਸੇ ਹੋ ਕੇ ਤੁਰ ਪੈਂਦੀ ਜਦੋਂ ਕੋਈ ਹੈ ਨਾ ਕਿ ਮੈਨੂੰ ਟਾਈਮ ਨਹੀਂ ਮਿਲਿਆ, ਤੇ ਉਹ ਇਹ ਵੀ ਭੁੱਲ ਜਾਂਦੀ ਕਿ ਪੋਥੀ ਨੂੰ ਪੈਰ ਮਾਰ ਦਿੰਦੀ ਹੈ ਕਿ ਮੈਂ ਫਟਾਫਟ ਨਿਕਲਣ ਡਈ ਹਾਂ, ਤੇ ਪੋਥੀ ਸਾਹਿਬ ਅੱਗੇ ਰੱਖੀ ਹੁੰਦੀ, ਸੈਂਚੀਆਂ ਪੋਥੀ ਰੱਖੀ ਹੁੰਦੀ, ਆਸਾ ਦੀ ਵਾਰ ਦੇ ਗੁਟਕੇ ਰੱਖੇ ਹੁੰਦੇ, ਤੇ ਉਹਨਾਂ ਨੂੰ ਪੈਰ ਮਾਰ ਕੇ ਨਿਕਲ ਜਾਂਦੀਆਂ ਨੇ। ਓਏ ਸ਼ਰਮ ਕਰੋ ਬੀਬੀਓ, ਰੱਬ ਦਾ ਵਾਸਤਾ ਹੈ।
ਈਰਖਾ ਭਰੀਆਂ ਹੋਈਆਂ ਤੁਹਾਡੇ ਵਿੱਚ, ਈਰਖਾ ਹੀ ਭਰੀ ਹੋਈ ਤੁਹਾਡੇ ਵਿੱਚ। ਉੱਥੇ ਕਰਨ ਕੀ ਜਾਂਦੀਆਂ ਜੇ? ਸ਼ਬਦ ਗਾ ਕੇ ਤੇ ਤੁਹਾਡੇ ਤਪਦੇ ਹਿਰਦਿਆਂ ਨੂੰ ਠੰਡਕ ਪੈਣੀ ਚਾਹੀਦੀ ਸੀ, ਹੋਰ ਤਪਦਾ ਹਿਰਦਾ ਲੈ ਕੇ ਜਾਂਦੀਆਂ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਜਿਹੜੀ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, gurbani ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਹੀ ਬਾਣੀ ਹੈ। ਜਿਹੜੀ ਬਾਣੀ ਲਿਖਤ ਬਾਣੀ ਹੈ ਨਾ, ਜਿਹੜੇ ਗੁਟਕੇ ਸਾਹਿਬ ਨੇ, ਉਹਨਾਂ ਨੂੰ ਤੁਸੀਂ ਪੈਰ ਮਾਰਦੀਆਂ ਜੇ। ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਕਰਤਾ, ਬਾਣੀ ਦਾ ਨਿਰਾਦਰ ਕਰਤਾ, ਉਹਨਾਂ ਗੁਟਕਿਆਂ ਦਾ ਨਿਰਾਦਰ ਕਰਤਾ, ਆਪਣੇ ਗੁੱਸੇ ਪਿੱਛੇ, ਆਪਣੇ ਕ੍ਰੋਧ ਪਿੱਛੇ। ਮੇਰੇ ਕੋਲ ਕਈ ਵੀਡੀਓ ਪਈਆਂ ਨੇ, ਪਰ ਮੈਂ ਉਹ ਵੀਡੀਓ ਦਿਖਾਉਂਦਾ ਨਹੀਂ, ਸ਼ੇਅਰ ਨਹੀਂ ਕਰਦਾ। ਇਹਦੇ ਨਾਲ ਸਾਡੇ ਪੰਥ ਦੀ ਹੀ ਬਦਨਾਮੀ ਹੁੰਦੀ ਹੈ। ਪਰ ਅੱਜ ਮੈਂ ਇੰਨੀ ਗੱਲ ਜ਼ਰੂਰ ਕਵਾਂਗਾ ਕਿ ਤੁਸੀਂ ਹੈ ਨਾ ਰੱਬ ਤੋਂ ਡਰੋ, ਪ੍ਰਭਾਤ ਫੇਰੀ ਤੇ ਜਾਓ, ਮੁਬਾਰਕ ਹੈ, ਰੱਬ ਦੇ ਗੁਣ ਗਾਓ, ਈਰਖਾ ਨਾ ਭਰੋ ਆਪਣੇ ਆਪ ਵਿੱਚ। ਤੁਹਾਡੇ ਵਿੱਚ ਈਰਖਾ ਭਰੀ ਹੋਈ ਹੈ। ਜੇ ਕੋਈ ਪ੍ਰੋਫੈਸ਼ਨਲ ਕੀਰਤਨੀਆ ਹੈ, ਉਹਨੂੰ ਕਹਿੰਦੀਆਂ ਨਿਸ਼ਕਾਮ ਕੀਰਤਨ ਕਰੋ। ਕਿਉਂ ਭਾਈ, ਤੁਸੀਂ ਆਪਣੀ ਫੈਕਟਰੀ ਉਹਨਾਂ ਦੇ ਨਾਂ ਤੇ ਲਾਈ ਹੋਈ ਆਪਣੀ, ਹੈਂ? ਜੇ ਰੱਬ ਨੇ ਤੁਹਾਨੂੰ ਫੈਕਟਰੀਆਂ ਦਿੱਤੀਆਂ ਨੇ, ਦੁਕਾਨਾਂ ਦਿੱਤੀਆਂ ਨੇ, ਕਾਰੋਬਾਰ ਦਿੱਤੇ ਨੇ, ਜਿਹੜਾ ਕੀਰਤਨੀਆ ਪ੍ਰੋਫੈਸ਼ਨਲ ਕੀਰਤਨ ਕਰਨ ਵਾਲਾ, ਉਹਨੇ ਤੇ ਆਪਣੇ ਬੱਚੇ ਉਸੇ ਪ੍ਰੋਗਰਾਮ ਨਾਲ ਪਾਲਣੇ ਨੇ ਨਾ। ਤੁਸੀਂ ਕਹਿੰਦੇ ਤੁਸੀਂ ਵੀ ਨਾ ਲਾਓ ਪੈਸੇ, ਗ੍ਰੰਥੀ ਸਿੰਘਾਂ ਦੇ ਮਗਰ ਪੈ ਜਾਂਦੀਆਂ ਜੇ। ਗ੍ਰੰਥੀ ਸਿੰਘ ਨੂੰ ਤੁਸੀਂ ਹੈ ਨਾ, ਜੇ ਕੋਈ ਗਲਤੀ ਕਰ ਲਵੇ, ਤੁਸੀਂ ਗਲਤੀਆਂ ਆਪ ਨਹੀਂ ਕਰਦੀਆਂ, ਤੁਸੀਂ ਪੂਰੀਆਂ ਰੱਬ ਨਾਲ ਜੁੜੀਆਂ ਹੋਈਆਂ ਜੇ, ਪੂਰੀ ਬਾਣੀ ਕੰਠ ਤੁਹਾਨੂੰ। ਤੁਹਾਡੀਆਂ ਜੇ ਗਲਤੀਆਂ ਕੱਢੀਏ, ਤੁਹਾਡੀਆਂ ਤੇ ਹੈ ਨਾ ਲਗਾ ਮਾਤਰਾਵਾਂ ਇੰਨੀਆਂ ਗਲਤ ਨਿਕਲਣਗੀਆਂ ਕਿ ਕਹਿਣ ਦੀ ਹੱਦ ਨਹੀਂ। ਤੁਹਾਨੂੰ ਸੁਖਮਨੀ ਸਾਹਿਬ ਦਾ ਪਾਠ ਨਹੀਂ ਸ਼ੁੱਧ ਕਰਨਾ ਆਉਂਦਾ, ਆਸਾ ਦੀ ਵਾਰ ਸ਼ੁੱਧ ਨਹੀਂ ਕਰਨੀ ਆਉਂਦੀ। ਗ੍ਰੰਥੀਆਂ ਰਾਗੀਆਂ ਨੇ ਤਾਂ ਸੰਥਿਆ ਲਈ ਹੁੰਦੀ ਹੈ, ਫੇਰ ਵੀ ਭੁੱਲਾਂ ਕਰ ਦਿੰਦੇ ਨੇ, ਭੁੱਲਾਂ ਹੋ ਜਾਂਦੀਆਂ ਨੇ, ਸਾਡੇ ਕੋਲ ਵੀ ਭੁੱਲਾਂ ਹੁੰਦੀਆਂ ਨੇ। ਤੇ ਸੋ ਆਪਣੇ ਆਪ ਨੂੰ ਕੰਟਰੋਲ ਕਰੋ। ਆਗੈ ਨਰਕ ਇਹਾਂ ਭੋਗ ਬਿਲਾਸ, ਤੁਹਾਡੇ ਵਾਸਤੇ ਨਰਕਾਂ ਦੇ ਦਰਵਾਜ਼ੇ ਖੁੱਲ੍ਹੇ ਹੋਏ ਨੇ, ਰੱਬ ਨੇ ਖੋਲ੍ਹ ਕੇ ਰੱਖੇ ਹੋਏ ਨੇ। ਜਿਹੜੀਆਂ ਈਰਖਾ ਕਰਦੀਆਂ ਜੇ ਨਾ, ਚੌਧਰ ਦੀਆਂ ਭੁੱਖੀਆਂ ਜੇ ਤੁਸੀਂ, ਆਪਣੀ ਚੌਧਰ ਦੀ ਭੁੱਖ ਕਰਕੇ ਨਾ ਤੁਸੀਂ ਉੱਥੇ ਇੱਕ ਦੂਸਰੇ ਨੂੰ ਨਾ ਨੀਵਾਂ ਦਿਖਾਉਂਦੀਆਂ ਜੇ। ਬਾਣੀ ਪੜ੍ਹੋ, ਆਪਣੇ ਆਪ 'ਚ ਨਿਮਰਤਾ ਲੈ ਕੇ ਆਓ, ਨਿਰਮਲਤਾ ਲੈ ਕੇ ਆਵੋ। ਅਸੀਂ ਬਾਹਰ ਜਾਂਦੇ ਹਾਂ, ਅਸੀਂ ਵੀ ਭਾਵਨਾ ਨਾਲ ਆਪਣੇ ਇਲਾਕੇ ਵਿੱਚ ਹੈ ਨਾ ਕੀਰਤਨ ਕਰਨ ਆਉਂਦੇ ਹਾਂ, ਬੜੀ ਸ਼ਰਧਾ ਨਾਲ ਆਉਂਦੇ ਹਾਂ। ਅਸੀਂ ਬਾਹਰ ਜਾਂਦੇ, ਲੋਕੀ ਸਾਨੂੰ ਹੈ ਨਾ ਜਹਾਜ਼ਾਂ ਤੇ ਬੁਲਾਉਂਦੇ ਨੇ, ਬੜੀ ਬੜੀ ਮਾਇਆ ਦੇ ਕੇ ਬੁਲਾਉਂਦੇ ਨੇ, ਬੜਾ ਸਤਿਕਾਰ ਵੀ ਕਰਦੇ ਨੇ। ਪਰ ਅਸੀਂ ਆਪਣੇ ਇਲਾਕੇ 'ਚ ਬੜੀ ਨਿਮਰਤਾ ਨਾਲ ਕਿ ਸਾਡਾ ਇਲਾਕਾ ਹੈ, ਅਸੀਂ ਇੱਕ ਦੂਸਰੇ ਦੇ ਨਾਲ ਸਾਂਝੀਵਾਲਤਾ ਪਾਈਏ, ਇੱਕ ਦੂਸਰੇ ਨੂੰ ਜਾਣ ਸਕੀਏ, ਪਹਿਚਾਣ ਸਕੀਏ ਕਿ ਸਾਡੇ ਆਂਢ ਗੁਆਂਢ ਕੌਣ ਰਹਿੰਦਾ, ਭਾਈਚਾਰਾ ਬਣਦਾ ਹੈ, ਭਾਈਚਾਰਾ ਬਣਾਉਣ ਵਾਸਤੇ ਆਉਂਦੇ ਹਾਂ। ਤੇ ਜੇ ਕੋਈ ਸ਼ਰਧਾ ਨਾਲ ਸਾਨੂੰ ਦਿੰਦਾ ਤੇ ਉਹ ਅਸੀਂ ਲੈਣੀ ਮਾਇਆ, ਕਿਉਂਕਿ ਫਕਰ ਉਹ ਜੋ ਤਮਾ ਨਾ ਕਰੇ, ਆਉਂਦੀ ਹੋਈ ਮਾਇਆ ਮਨਾ ਨਾ ਕਰੇ ਤੇ ਇਕੱਠੀ ਹੋਈ ਮਾਇਆ ਜਮ੍ਹਾਂ ਨਾ ਕਰੇ। ਤੁਸੀਂ ਆਪਣੇ ਆਪ ਨੂੰ ਬਹੁਤ ਹੈ ਨਾ ਫੈਕਟਰੀਆਂ ਵਾਲੇ ਜੇ ਨਾ, ਤੁਸੀਂ ਆਪਣੇ ਆਪ ਨੂੰ ਬਹੁਤ ਵੱਡੀਆਂ ਦਾਨੀ ਸਮਝਦੀਆਂ ਜੇ। ਆ ਕੇ ਸਾਡੇ ਵੱਲ ਝਾਤੀ ਮਾਰਿਓ, ਸਾਡੇ ਕੋਲ ਤੁਹਾਡੇ ਜਿੰਨੀ ਦੌਲਤ ਨਹੀਂ, ਪਰ ਤੁਹਾਡੇ ਤੋਂ ਜ਼ਿਆਦਾ ਦਾਨ ਪੁੰਨ ਕਰਦੇ ਹਾਂ ਅਸੀਂ, ਤੁਹਾਡੇ ਤੋਂ ਜ਼ਿਆਦਾ ਲੋੜਵੰਦਾਂ ਦੀ ਸਹਾਇਤਾ ਕਰਦੇ ਹਾਂ। ਇਹੋ ਜਿਹੜੀ ਥੋੜ੍ਹੀ ਬਹੁਤੀ ਮਾਇਆ ਤੁਸੀਂ ਦਿੰਦੀਆਂ ਜੇ ਨਾ, ਇਹ ਕਈ ਕਈ ਬੱਚਿਆਂ ਦੀਆਂ ਫੀਸਾਂ ਤੇ ਲਾਉਂਦੇ ਹਾਂ ਅਸੀਂ।
ਕਈਆਂ ਨੂੰ ਕੱਪੜੇ ਦਿੰਦੇ ਆ, ਕਈਆਂ ਨੂੰ ਹੈ ਨਾ ਜੁੱਤੀਆਂ ਲੈ ਕੇ ਦਿੰਦੇ ਆ, ਕਈਆਂ ਨੂੰ ਕਿਤਾਬਾਂ ਲੈ ਕੇ ਦਿੰਦੇ ਆ। ਇਹ ਹੁਣ ਮੈਂ ਮੀਡੀਆ ਵਿੱਚ ਦੱਸ ਰਿਹਾ ਤੁਹਾਨੂੰ, ਤੇ ਮੇਰੇ ਨਾਲ ਕੋਈ ਪੰਗਾ ਪਾਉਣ ਦੀ ਲੋੜ ਨਹੀਂ ਹੈਗੀ। ਮੈਂ ਤੁਹਾਨੂੰ ਹੈ ਨਾ ਮੀਡੀਆ ਵਿੱਚ ਘਸੀਟਾਂਗਾ ਫਿਰ, ਇੰਨਾ ਧਿਆਨ ਰੱਖਿਓ। ਜਦੋਂ ਮੈਂ 2 ਸਾਲ ਨਹੀਂ ਆਇਆ ਤਾਂ ਤੁਸੀਂ ਮੈਨੂੰ ਘਰ ਬੁਲਾਉਣ ਆ ਗਈਆਂ ਜੇ, ਸੱਦਣ ਆ ਗਈਆਂ ਜੇ, ਮੈਨੂੰ ਮਨਾਉਣ ਆ ਗਈਆਂ ਜੇ, ਫਿਰ ਕਾਹਦੇ ਲਈ ਮਨਾਉਣ ਆਈਆਂ ਜੇ? ਆਪਣੇ ਆਪ ਨੂੰ ਕਹਿੰਦੀਆਂ ਜੇ ਨਿਸ਼ਕਾਮ। ਨਿਸ਼ਕਾਮਤਾ ਦਾ ਲੇਬਲ ਤੁਸੀਂ ਲਾਇਆ ਹੋਇਆ ਵਾ, ਠੱਗੀਆਂ ਤੁਸੀਂ ਕਰਦੀਆਂ ਜੇ। ਆਂਢ ਗੁਆਂਢ ਕੋਲ ਕਿੰਨਾ ਠੱਗਿਆ ਹੋਣਾ ਤੁਸੀਂ ਪੈਸਾ, ਮੇਰੇ ਕੋਲ ਵੀ ਠੱਗਿਆ ਤੁਸੀਂ। ਮੈਂ ਤਾਂ ਨਾਂ ਨਹੀਂ ਲੈਂਦਾ, ਦੱਸਦਾ ਨਹੀਂ ਤੁਹਾਨੂੰ ਤੁਹਾਡਾ। ਉਹ ਰੱਬ ਦੇ ਨਾਲ ਡਰੋ, ਰੱਬ ਕੋਲੋਂ ਡਰੋ, ਰੱਬ ਦੇ ਨਾਲ ਜੁੜੀਆਂ ਰਵੋ, ਰੱਬ ਨਾਲ ਜੁੜੋ। ਈਰਖਾ ਦੀ ਭਰੀਆਂ ਨਾ ਭਰੋ, ਪੰਡਾਂ ਨਾ ਭਰੋ। ਈਰਖਾ ਦੀ ਪੰਡ ਭਰੀ ਹੋਈ ਹੈ ਤੁਸੀਂ ਆਪਣੇ ਆਪ ਵਿੱਚ, ਹੈ। ਤੇ ਕਹਾਉਂਦੀਆਂ ਜੇ, ਦੂਸਰੇ ਨੂੰ ਉਪਦੇਸ਼ ਦਿੰਦੇ, ਅਵਰ ਕੋ ਉਪਦੇਸ਼ ਤੇ ਮੁਖ ਮੇ ਪਰ ਹੈ ਰੇਤ। ਤੁਹਾਡੇ ਮੂੰਹ ਤੇ ਰੇਤ ਭਰਿਆ ਹੋਇਆ ਵਾ, ਹੈਂ? ਲੋਕਾਂ ਨੂੰ ਉਪਦੇਸ਼ ਦਿੰਦੀਆਂ ਜੇ। ਰੱਬ ਦਾ ਵਾਸਤਾ ਹੈ, ਆਪਣੇ ਆਪ ਨੂੰ ਸਵਾਰੋ। ਉਮਰ ਤੋਂ ਵੱਡੀਆਂ ਜੇ, ਕੋਈ ਛੋਟੀਆਂ ਵੀ ਜੇ, ਤੇ ਤੁਹਾਨੂੰ ਸ਼ਰਮ ਨਹੀਂ ਆਉਂਦੀ? ਹੈਂ? ਸ਼ਰਮ ਕਰੋ, ਰੱਬ ਤੋਂ ਡਰੋ ਤੇ ਈਰਖਾ ਨਾ ਭਰੋ, ਸਿਮਰਨ ਕਰਿਆ ਕਰੋ। ਇੱਕ ਵਾਰੀ ਸ਼ਬਦ ਪੜ੍ਹ ਲਓ, ਦੋ ਵਾਰੀ ਪੜ੍ਹ ਲਓ, ਨਹੀਂ ਪੜ੍ਹਿਆ ਗਿਆ ਤੇ ਸੁਣ ਕੇ ਆ ਜਾਓ। ਕੀ ਗੱਲ, ਕੰਨ ਸੁਣਨ ਵਾਸਤੇ ਨਹੀਂ ਲਾਏ ਰੱਬ ਨੇ? ਤੁਸੀਂ ਬਹੁਤ ਵੱਡੀਆਂ ਸਿੰਗਰ ਜੇ, ਸਾ ਰੇ ਗਾ ਮਾ ਪਾ ਧਾ ਨੀ ਸਾ ਤੁਹਾਨੂੰ ਆਉਂਦਾ ਨਹੀਂ ਹੈਗਾ, ਤੇ ਪ੍ਰਭਾਤ ਫੇਰੀਆਂ ਤੇ ਹੈ ਨਾ ਮਾਈਕ ਲੈ ਕੇ ਤੁਰੀਆਂ ਫਿਰਦੀਆਂ ਜੇ। ਬਸ ਮੈਂ ਜੋ ਕਹਿਣਾ ਸੀ ਕਹਿ ਦਿੱਤਾ, ਤੇ ਬੜੇ ਸ਼ਰਧਾ ਤੇ ਭਾਵਨਾ ਨਾਲ ਕਿਹਾ ਮੈਂ। ਅਸੀਂ ਆਉਣਾ, ਹੁਣ ਨਹੀਂ ਤੁਸੀਂ ਰੋਕ ਸਕਦੀਆਂ ਸਾਨੂੰ। ਪਹਿਲਾਂ ਰੋਕਦੀਆਂ ਜੇ, ਪਹਿਲਾਂ ਜੋੜ ਲੈਂਦੀਆਂ ਜੇ, ਫਿਰ ਹੈ ਨਾ ਤੋੜ ਦਿੰਦੀਆਂ ਜੇ। ਅਸੀਂ ਆਵਾਂਗੇ, ਡਟ ਕੇ ਆਵਾਂਗੇ, ਅਸੀਂ ਕੀਰਤਨ ਕਰਾਂਗੇ। ਅਸੀਂ ਜਿਹੜੇ ਸਾਡੇ ਵਾਜੇ ਤੇ ਪੈਸੇ ਰੱਖੇ ਜਾਣਗੇ, ਅਸੀਂ ਲੈ ਕੇ ਆਵਾਂਗੇ, ਸਾਡਾ ਹੱਕ ਹੈਗਾ ਉਹ। ਬੇਸ਼ੱਕ ਅਸੀਂ ਕਰੋੜਾਂ 'ਚ ਖੇਡਣ ਡਏ ਹਾਂ, ਪਰ ਉਹ ਪ੍ਰਸ਼ਾਦ ਸਮਝ ਕੇ ਲੈ ਕੇ ਆਉਂਦੇ ਅਸੀਂ। ਤੁਹਾਡੇ ਵਰਗੇ ਬੇਸ਼ਰਮ ਨਹੀਂ ਹੈਗੇ ਕਿ ਉਹ ਹੈ ਨਾ ਉੱਥੋਂ ਵੀ ਚੁੱਕ ਕੇ ਆਪ ਲੈ ਜਾਂਦੀਆਂ ਜੇ ਤੁਸੀਂ, ਵਾਜੇ ਤੋਂ ਚੁੱਕ ਕੇ ਲੈ ਜਾਂਦੀਆਂ ਜੇ। ਕਿਆ ਬਾਤ ਹੈ ਤੁਹਾਡੀ! ਗ੍ਰੰਥੀ ਸਿੰਘ ਦੇ ਪੈਸੇ, ਅਰਦਾਸ ਦੀ ਭੇਟਾ ਤੁਸੀਂ ਲੈ ਜਾਂਦੀਆਂ ਜੇ, ਹੈਂ? ਅਰਦਾਸ ਗ੍ਰੰਥੀ ਕਰੇ, ਆਪਣੀ ਬਿਮਾਰੀਆਂ ਸਿਰ ਤੇ ਉਹ ਸਹੇੜੇ, ਤੇ ਉਹਦੀ ਜਿਹੜੀ ਮਾਇਆ ਦੇਣੀ, ਉਹ ਮਾਇਆ ਕੋਈ ਹੈ ਨਾ ਸ਼ਰਧਾਲੂ ਦੇਵੇ, ਉਹ ਤੁਸੀਂ ਖੋਹ ਕੇ ਲੈ ਜਾਂਦੀਆਂ ਜੇ। ਕੰਟਰੋਲ ਕਰੋ ਆਪਣੇ ਆਪ ਨੂੰ, ਨਹੀਂ ਤੇ ਮੈਂ ਡਿਬੇਟ ਕਰਾਂਗਾ ਮੀਡੀਆ ਦੇ ਵਿੱਚ ਤੁਹਾਡੇ ਨਾਲ। ਦਾਸ ਭਾਈ Varinder Singh, sabka hjori ragi Sri Darbar Sahib, 6.5 ਸਾਲ ਦਰਬਾਰ ਸਾਹਿਬ ਕੀਰਤਨ ਕੀਤਾ ਮੈਂ। ਐਵੇਂ ਨਹੀਂ ਉੱਥੇ ਆਮ ਬੰਦਾ ਨਹੀਂ ਕੀਰਤਨ ਕਰ ਸਕਦਾ। ਤੁਸੀਂ ਕਦੀ ਕਰ ਸਕਦੀਆਂ ਜੇ? ਉੱਥੇ ਸ਼ਬਦ ਪੜ੍ਹ ਸਕਦੀਆਂ ਜੇ? ਇੱਥੇ ਰੌਲਾ ਪਾਉਣ ਲੱਗ ਪੈਂਦੀਆਂ ਜੇ ਆ ਕੇ, ਨਿਸ਼ਕਾਮ ਕਰੋ, ਨਿਸ਼ਕਾਮ ਕਰੋ। ਤੁਸੀਂ ਨਿਸ਼ਕਾਮ ਜੇ? ਕਾਮਨਾਵਾਂ ਦੀਆਂ ਭਰੀਆਂ ਪਈਆਂ ਜੇ। ਪ੍ਰਧਾਨਗੀ ਦੀ ਤੁਹਾਨੂੰ ਚੌਧਰ ਹੈਗੀ, ਭੁੱਖ ਹੈਗੀ ਕਿ ਮੈਂ ਪ੍ਰਧਾਨ ਬਣੀ ਹਾਂ ਇੱਥੇ ਆ ਕੇ, ਮੈਂ ਇਸਤਰੀ ਸਤਸੰਗ ਦੀ ਪ੍ਰਧਾਨ ਬਣੀ ਹਾਂ।
ਇਹਦੀ ਕਾਮਨਾ ਦੀ ਭੁੱਖ ਨਹੀਂ ਤੁਹਾਨੂੰ? ਤੜਫ ਨਹੀਂ ਹੈਗੀ ਤੁਹਾਡੇ ਵਿੱਚ ਕਿ ਮੈਨੂੰ ਪ੍ਰਧਾਨ ਕਵੇ, ਮੇਰੀ ਗੱਲ ਮੰਨੇ ਕੋਈ? ਇਹ ਕਾਮਨਾ ਤੁਹਾਡੇ ਵਿੱਚ ਨਹੀਂ ਭਰੀ ਹੋਈ? ਪਹਿਲਾਂ ਆਪ ਤੇ ਹੈ ਨਾ ਰੱਬ ਬਣ ਕੇ ਦਿਖਾਓ। ਸੋ ਮੈਂ ਅੱਜ ਜੋ ਗੱਲ ਕਰਨੀ ਸੀ ਕਰਤੀ ਹੈ। ਜਿਹਨੇ ਹੈ ਨਾ ਕੋਈ ਗੱਲ ਕਰਨੀ ਹੈ, ਮੇਰੇ ਘਰ ਆ ਕੇ ਕਰ ਸਕਦਾ। ਮੇਰਾ ਨੰਬਰ 9646528306। ਮੈਂ ਕੱਲ੍ਹ ਵੀ ਆਵਾਂਗਾ, ਜਿੱਦਣ ਮੇਰਾ ਕੋਈ ਪ੍ਰੋਗਰਾਮ ਨਹੀਂ ਹੋਏਗਾ, ਮੈਂ ਰੋਜ਼ ਆ ਕੇ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।